ਇਹ ਤੇ ਆਪ ਇਹਨਾਂ ਨੇ ਪੰਜਾਂ ਪਿਆਰਿਆਂ ਨੂੰ ਬਾਦਲ ਸਾਹਿਬ ਘਰ ਹੀ ਸੱਦਦੇ ਸੀ, ਆਪ ਨਹੀਂ ਸੀ ਪੇਸ਼ ਹੁੰਦੇ, ਉੱਥੇ ਸੱਦਦੇ ਸੀ ਤੇ ਫਿਰ ਉਹਨਾਂ ਨੂੰ ਹੁਕਮ ਦਿੰਦੇ ਸੀ ਤੇ ਫਿਰ ਸੌਦੇ ਸਾਧ ਨੂੰ ਮਾਫ ਕਰਦੇ ਸੀ। ਜਿਹੜੀ ਪਾਰਟੀ ਪੰਜਾਬੀਆਂ ਦੇ ਦਿਲਾਂ 'ਚ ਵਸਦੀ ਆ, ਉਹ ਪਾਰਟੀ ਫਿਰ ਅੱਗੇ ਆਵੇ ਤੇ ਪੰਜਾਬ ਦਾ ਭਲਾ ਕਰੇ। ਤੇ ਹੁਣ ਉਹਦੀ ਮਾਫੀ ਦੀ ਕੋਈ ਅਹਿਮੀਅਤ ਨਹੀਂ। ਫਿਰ ਵੋਟਾਂ ਦੀ ਖਾਤਰ ਉਹਦੇ ਕੋਲ ਤਰਲੇ ਕਰਦਾ ਰਿਹਾ ਤੇ ਗ੍ਰਾਫ ਕਿੱਥੇ ਆ ਗਿਆ? ਪਹਿਲਾਂ 15, ਫਿਰ 3, ਫਿਰ 1, 10 ਤੇ ਜ਼ਮਾਨਤਾਂ ਜ਼ਬਤ, ਤੇ ਹੁਣ ਕਹਿੰਦਾ ਫੇਸ, ਫੇਸ ਤਾਂ ਰਿਹਾ ਹੀ ਕੋਈ ਨਹੀਂ।
On Air.
Shiromani Akali Dal ਦੀ ਅੱਜ ਇੱਕ ਜਿਹੜੀ ਕਿ ਸੁਧਾਰ ਲਹਿਰ ਦੀ ਅੱਜ ਇੱਕ ਮੀਟਿੰਗ ਹੋਈ ਆ, ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁੱਚਾ ਸਿੰਘ ਛੋਟੇਪੁਰ ਜੀ। ਸਰ, ਬਹੁਤ ਟਾਈਮ ਹੋ ਗਿਆ ਤੁਹਾਡੇ, ਕਹਿੰਦੇ ਤੁਸੀਂ ਬੜੀਆਂ ਗੱਲਾਂ ਸੁਣਾਈਆਂ ਵੀ ਅਕਾਲੀ ਦਲ ਉਹ ਪਾਰਟੀ ਹੈ, ਜੇਲ੍ਹਾਂ 'ਚ ਵੀ ਗਏ ਆ, ਪਰ ਹੁਕਮ ਉਹ ਚਲਾ ਰਹੇ ਆ ਜਿਹੜੇ ਹੁਣ ਏਸੀ ਕਮਰਿਆਂ 'ਚ ਬੈਠੇ ਆ। ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਸੇ ਕਰਕੇ ਨਾ ਜੀ, ਜੇ ਲੋਕਾਂ ਦਾ ਆਦਮੀ, ਹਰਮਨ ਪਿਆਰਾ ਬੰਦਾ, ਜਿਹੜਾ ਲੋਕਾਂ ਨੂੰ ਚੰਗਾ ਲੱਗਦਾ ਹੋਵੇ, ਉਹ ਅਗਵਾਈ ਕਰਦਾ ਤੇ ਪਾਰਟੀ ਬਹੁਤ ਬੁਲੰਦੀਆਂ ਤੇ ਪਹੁੰਚਦੀ ਹੈ। ਜਦੋਂ ਉਹ ਬੰਦਾ ਜਿਹਦੀ ਕੋਈ ਕੁਰਬਾਨੀ ਨਾ ਹੋਈ ਹੋਵੇ, ਸਿਰਫ ਆਪਣੇ ਬਾਪ ਦੇ ਨਾਂ ਤੇ ਬਣਨ ਦੀ ਕੋਸ਼ਿਸ਼ ਕਰਦਾ ਵਾ, ਤਾਂ ਫਿਰ ਉਹ ਲੋਕਾਂ ਦੇ ਸਾਹਮਣੇ ਆ। ਤੁਹਾਡੇ 2015 ਤੋਂ ਬਾਅਦ ਜਦੋਂ ਦਾ ਇਹਨਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਪਾੜੇ ਗਏ ਤੇ ਇਹਨਾਂ ਕੱਖ ਨਹੀਂ ਕੀਤਾ, ਇਹਨਾਂ ਦੀ ਸਰਕਾਰ ਸੀ। ਜੇ ਕਿਸੇ ਹੋਰ ਦੀ ਸਰਕਾਰ ਹੁੰਦੀ, ਫਤੂਰ ਚੱਕ ਲੈਣਾ ਸੀ ਇਹਨਾਂ ਨੇ। ਦੋਸ਼ੀ ਨਹੀਂ ਫੜੇ, ਸਜ਼ਾਵਾਂ ਨਹੀਂ ਦਿੱਤੀਆਂ। ਉਹ ਸੌਦਾ ਸਾਧ ਜਿਹੜਾ ਲਲਕਾਰ ਲਲਕਾਰ ਕਹਿੰਦਾ ਸੀ ਵੀ ਇਹਨਾਂ ਦੇ ਗੁਰੂ ਦੀ ਮੈਂ ਬੇਅਦਬੀ ਕੀਤੀ ਹੈ, ਉਹਦੇ ਬੰਦੇ ਕਹਿੰਦੇ ਸੀਗੇ, ਉਹਦੇ ਨਾਲ ਉਲਟੀਆਂ ਉਹਨੂੰ ਸਜ਼ਾ ਦੇਣ ਦੀ ਬਜਾਏ ਉਹ ਜਦੋਂ ਉਹਨੂੰ ਸਿੱਖੀ 'ਚ ਵਾਪਸ ਲਿਆਂਦਾ ਤੇ 93 ਲੱਖ ਰੁਪਏ ਦੇ ਇਸ਼ਤਿਹਾਰ ਖੁਸ਼ੀ 'ਚ ਵੰਡੇ ਆ ਵੀ ਸਾਡੀ ਸਾਧ ਨਾਲ ਸੁਲ੍ਹਾ ਹੋ ਗਈ ਹੈ। ਤੇ ਜਦੋਂ ਮੁੜ ਕੇ ਅਕਾਲ ਤਖਤ ਨੇ ਉਹਨੂੰ ਛੇਕ ਦਿੱਤਾ, ਇਹਦੇ ਨਾਲ ਕੋਈ ਰੋਟੀ ਬੇਟੀ ਦੀ ਕਿਸ ਤਰ੍ਹਾਂ ਦੀ ਸਾਂਝ ਨਹੀਂ ਰੱਖਣੀ, ਤੇ ਫਿਰ ਵੋਟਾਂ ਦੀ ਖਾਤਰ ਉਹਦੇ ਕੋਲ ਤਰਲੇ ਕਰਦਾ ਰਿਹਾ ਤੇ ਗ੍ਰਾਫ ਕਿੱਥੇ ਆ ਗਿਆ? ਪਹਿਲਾਂ 15, ਫਿਰ 3, ਫਿਰ 1, 10 ਤੇ ਜ਼ਮਾਨਤਾਂ ਜ਼ਬਤ, ਤੇ ਹੁਣ ਕਹਿੰਦਾ ਫੇਸ, ਫੇਸ ਤਾਂ ਰਿਹਾ ਹੀ ਕੋਈ ਨਹੀਂ। ਹੁਣ ਤੈਨੂੰ ਰੱਬ ਦਾ ਵਾਸਤਾ, ਤੁਹਾਨੂੰ ਕੌਮ ਨੇ ਬਹੁਤ ਕੁਝ ਦਿੱਤਾ, ਕਿਸੇ ਹੋਰ ਗਰੀਬ ਇਨਸਾਨ, ਸ਼ਰੀਫ ਆਦਮੀ ਨੂੰ, ਅੰਮ੍ਰਿਤਧਾਰੀ ਨੂੰ, ਨਿਤਨੇਮੀ ਨੂੰ ਅੱਗੇ ਆਉਣ ਕੇ ਸੇਵਾ ਦਾ ਮੌਕਾ ਦਈਏ, ਤਾਂ ਕਿ ਜਿਹੜੀ ਪਾਰਟੀ ਨੇ ਐਡਾ ਗੌਰਵਮਈ ਇਤਿਹਾਸ ਰਚਿਆ, ਜਿਹੜੀ ਪਾਰਟੀ ਪੰਜਾਬੀਆਂ ਦੇ ਦਿਲਾਂ 'ਚ ਵਸਦੀ ਆ, ਉਹ ਪਾਰਟੀ ਫੇਰ ਅੱਗੇ ਆਵੇ ਤੇ ਪੰਜਾਬ ਦਾ ਭਲਾ ਕਰੇ। ਤੇ ਹੁਣ ਉਹਦੀ ਮਾਫੀ ਦੀ ਕੋਈ ਅਹਿਮੀਅਤ ਨਹੀਂ।
ਪ੍ਰਦੀਪ ਕਲੇਰ ਦੇ ਬਿਆਨ ਨੂੰ ਕਿਵੇਂ?
ਤਾਂ ਪ੍ਰਦੀਪ ਕਲੇਰ ਨੂੰ ਮੈਂ ਇੰਨੀ ਅਹਿਮੀਅਤ ਨਹੀਂ ਦਿੰਦਾ। ਖੱਟੜਾ ਇਹਨਾਂ ਦਾ ਮੁਲਾਜ਼ਮ ਸੀ।
ਖੱਟੜਾ ਦੇਖ ਲਓ।
ਖੱਟੜਾ ਇਹਨਾਂ ਦਾ ਮੁਲਾਜ਼ਮ ਸੀ, ਇਹਨਾਂ ਨੇ ਲਾਇਆ ਸੀ, ਉਹਨੇ ਇਨਕੁਆਇਰੀ ਕੀਤੀ ਆ। ਜਥੇਦਾਰ ਗੁਰਮੁਖ ਸਿੰਘ ਇਹਨਾਂ ਦਾ ਜਥੇਦਾਰ ਸੀਗਾ, ਉਹਨੇ ਸਾਰੀ ਗੱਲ ਕੀਤੀ ਆ ਪੰਜਾਂ ਪਿਆਰਿਆਂ ਦੇ ਵਿੱਚ ਬਹਿ ਕੇ ਵੀ ਆਹ ਕੁਝ ਕਰਦੇ ਰਹੇ ਆ। ਇਹ ਤੇ ਆਪ ਇਹਨਾਂ ਨੇ ਪੰਜਾਂ ਪਿਆਰਿਆਂ ਨੂੰ ਬਾਦਲ ਸਾਹਿਬ ਘਰ ਹੀ ਸੱਦਦੇ ਸੀ, ਆਪ ਨਹੀਂ ਸੀ ਪੇਸ਼ ਹੁੰਦੇ, ਉੱਥੇ ਸੱਦਦੇ ਸੀ ਤੇ ਫਿਰ ਉਹਨਾਂ ਨੂੰ ਹੁਕਮ ਦਿੰਦੇ ਸੀ ਤੇ ਫਿਰ ਸੌਦੇ ਸਾਧ ਨੂੰ ਮਾਫ ਕਰਦੇ ਸੀ। ਹੁਣ ਤਾਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਚੁੱਕਾ ਹੈ, ਬਿਲਕੁਲ ਚਿੱਟੇ ਦਿਨ ਵਾਂਗੂ। ਹੁਣ ਤੈਨੂੰ ਆਪਣੀ ਰਹਿੰਦੀ ਜ਼ਿੰਦਗੀ ਜਿਹੜੀ ਆ ਨਾ, ਇੱਜ਼ਤ ਨਾਲ ਬਿਤਾਉਣ ਵਾਸਤੇ ਮਾਫੀ ਮੰਗ ਕੇ ਤੇ ਘਰ ਚਲੇ ਜਾਣਾ ਚਾਹੀਦਾ। ਕਿਸੇ ਹੋਰ ਗਰੀਬ ਸਿੱਖ ਨੂੰ, ਇਮਾਨਦਾਰ ਬੰਦੇ ਨੂੰ, ਧਰਮੀ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਕੌਮ ਦੀ ਸੇਵਾ ਕਰਨ ਦਾ।
ਬਿਲਕੁਲ, ਇਹ ਸੀ ਸੁੱਚਾ ਸਿੰਘ ਛੋਟੇਪੁਰ ਜੀ, ਜਿਨ੍ਹਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਹੈ ਪ੍ਰਧਾਨਗੀ ਤੋਂ ਅਸਤੀਫਾ ਦੇਣਾ। ਉਹਨਾਂ ਕਿਹਾ ਕਿ ਅਕਾਲੀ ਦਲ ਬਹੁਤ ਹੀ ਜਿਹੜੀ ਕਿ ਸੰਘਰਸ਼ਾਂ ਚੋਂ ਨਿਕਲੀ ਪਾਰਟੀ ਹੈ, ਪਰ ਸੁਖਬੀਰ ਬਾਦਲ ਦੀ ਕੋਈ ਦੇਣ ਨਹੀਂ ਹੈਗੀ, ਸਿਰਫ ਇੱਕ ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਜਿਹੜੇ ਹੈਗੇ ਸੁਖਬੀਰ ਸਿੰਘ ਬਾਦਲ। ਉਹਨਾਂ ਕਿਹਾ ਕਿ ਪਿਛਲੇ ਦਿਨੀਂ ਜੋ ਜੋ ਅਕਾਲੀ ਦਲ ਵੱਲੋਂ ਕੋਰ ਕਮੇਟੀਆਂ ਬਣਾਈਆਂ ਗਈਆਂ ਜਾਂ ਪੁਰਾਣੇ ਆਗੂਆਂ ਨੂੰ ਕੱਢਿਆ ਗਿਆ, ਉਸ ਦੇ ਨਾਲ ਉਹਨਾਂ ਕਿਹਾ ਸਾਨੂੰ ਕੋਈ ਫਰਕ ਨਹੀਂ ਪੈਣਾ, ਸਾਡੇ ਨਾਲ ਅਕਾਲੀ ਦੇ ਅਸਲ ਵਰਕਰ ਸਾਡੇ ਨਾਲ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।